ਨਾ ਆਪਣਾ ਕਿਹੜਾ ਅਹੁਦਾ ਤੇ ਕੀ ਗੱਲਬਾਤ ਹੋਈ ਆ?
ਮੈਂ ਵਿਕਾਸ ਗੁਪਤਾ ਜੀ, ਜ਼ਿਲ੍ਹੇ ਦਾ ਮਹਾ ਮੰਤਰੀ ਹਾਂ। ਢਾਈ ਸਾਲ ਹੋ ਗਏ ਇਹਨਾਂ ਕੋਲ ਮੈਂ ਸਤਪਾਲ ਫਰੂਟ ਵਾਲੇ ਮਿਲਕ ਪਲਾਂਟ ਦੇ ਬਾਹਰ ਇਹਨਾਂ ਕੋਲ ਪੇਮੈਂਟ ਲੈਣੀ ਆ ਕੋਈ ਲੱਖ ਕੁ ਰੁਪਈਆ। ਮੈਂ ਇਹਨਾਂ ਕੋਲ ਜਦੋਂ ਪੇਮੈਂਟ ਲੈਣ ਜਾਓ, ਇਹ ਬਸ ਅੱਗੇ ਸਾਨੂੰ ਗਾਲੀ ਗਲ- ਗਾਲਾਂ ਕੱਢਦੇ ਨੇ ਤੇ ਨਾਲ ਕਹਿੰਦੇ ਸਾਡੇ ਕੋਲ ਪੇਮੈਂਟ ਹੈ ਨਹੀਂ ਆ। ਕਾਫੀ ਦੇਰ ਹੋ ਗਈ ਆ ਇਹਨਾਂ ਕੋਲ ਦੁਕਾਨਾਂ ਤੇ, ਮੈਂ ਤਾਂ ਜਾਂਦਾ ਨਹੀਂ ਖੈਰ, ਮੇਰਾ ਲੜਕਾ ਹੀ ਜਾਂਦਾ। ਤੇ ਐਰਕੀ ਅੱਜ ਮੈਂ ਉੱਥੋਂ ਨਿਕਲਦਾ ਪਿਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ, ਬੜੀ ਦੇਰ ਹੋ ਗਈ ਆ ਤੇ ਤੁਸੀਂ ਪੇਮੈਂਟ ਨਹੀਂ ਦਿੰਦੇ। ਤੇ ਇਹਨੇ ਮੇਰੇ ਹੱਥੀਂ ਪੈ ਗਿਆ ਪਹਿਲੇ, ਫਿਰ ਇਹਨਾਂ ਨੇ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ, ਜਦ ਕਿ ਦੋਨੇ ਬੇਟੇ ਆ ਤੇ ਮੈਨੂੰ ਲੱਗਦਾ ਇੱਕ ਹੋਰ ਨਾਲ ਦੋ ਜਣੇ ਹੋਰ ਹੀ, ਚਾਰ ਜਣੇ ਆ ਕੇ ਸਾਡੇ ਹੱਥੀਂ ਪੈ ਗਏ। ਇਹਨਾਂ ਰਾਡ ਪਿੱਛੇ ਦੋ ਰੱਖੀਆਂ, ਇੱਕ ਮੇਰੇ ਇੱਥੇ ਮਾਰੀ ਆ, ਮੇਰੇ ਮੁੰਡੇ ਤੇ ਵੀ ਮਾਰੀ ਆ, ਮੇਰੀ ਬਾਂਹ ਤੇ ਵੀ ਆ ਤੇ ਮੇਰੇ ਲ- ਗੋਡੇ ਤੇ ਵੀ ਆ। ਉੱਥੋਂ ਮੈਂ ਆਪਣਾ ਬਚਾਅ ਕਰਕੇ ਮਸਾਂ ਨਿਕਲਿਆ। ਉਸ ਤੋਂ ਬਾਅਦ ਇਹਨੇ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਨੁਕਸਾਨ ਵੀ ਕੀਤਾ। ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇ ਉੱਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲਾ, ਸਾਡੇ ਕੋਲ ਨਹੀਂ ਪੈ- ਪੈਸੇ, ਜੋ ਮਰਜ਼ੀ ਜੋ ਮਰਜ਼ੀ ਕਰ।
ਪੇਮੈਂਟ ਕਾਹਦੀ ਹੈ?
ਪੇਮੈਂਟ ਇਹਦੇ ਕੋਈ ਘਰ ਦੇ ਤੇ ਠੀਕ ਨਹੀਂ ਹੈਗੇ, ਉਦੋਂ ਪੇਮੈਂਟ ਖੜੀ ਇਹਨਾਂ ਨੇ।
ਕਿੰਨਾ ਚਿਰ ਹੋ ਗਿਆ?
ਕਾਫੀ ਦੇਰੀ ਹੋ ਗਈ ਹੈ।
ਹੁਣ ਕਿਹਨੇ ਕਿਹਨੇ ਹਮਲਾ ਕੀਤਾ, ਬੰਦੇ ਪਛਾਣ ਆਈ ਕੋਈ?
ਤੇ ਬੰਦੇ ਦੀ ਇਹਨਾਂ ਸਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਆ, ਨਾਲ ਨਾਲ ਇੱਕ ਦੋ ਬੰਦੇ ਹੋਰ ਆ, ਉਹ ਅਣਪਛਾਤੇ ਆ, ਉਹਨੂੰ ਪਤਾ ਨਹੀਂ ਕੌਣ ਆ।
ਤੁਹਾਨੂੰ ਕੌਣ ਲੈ ਕੇ ਆਇਆ ਇੱਥੇ ਮੁੜ ਕੇ?
ਮੈਨੂੰ ਮੇਰਾ ਯਾਰ ਦੋਸਤੀ ਮੁੰਡਾ ਉਹ ਉਹ ਲੰਘਦਾ ਪਿਆ ਸੀ, ਉਹ ਲੈ ਕੇ ਆਇਆ।
ਕੀ ਮੰਗ ਕਰਦੇ ਹੋ?
ਮੰਗ ਇਹ ਕਿ ਸਾਨੂੰ ਇਨਸਾਫ ਚਾਹੀਦਾ। ਇਹ ਵੇਖੋ, ਜੇ ਬੰਦੇ ਨੇ ਪੈਸੇ ਦਿੱਤੇ ਆ, ਜੇ ਪੈਸੇ ਮੰਗਣੇ ਗੁੰਡਾਗਰਦੀ ਕਰਦੇ, ਬਦਮਾਸ਼ੀ ਕਰਦੇ ਆ ਪੂਰੀ। ਅੱਗੇ ਦਾ ਰਾਡਾਂ ਦੁਕਾਨ ਤੇ ਰੱਖੀਆਂ ਨੇ, ਚੈੱਕ ਕਰੋ ਜਾ ਕੇ, ਉੱਥੇ ਰਾਡਾਂ ਪਈਆਂ ਨੇ ਦੁਕਾਨ ਤੇ।
ਹਾਂ, ਤੇ ਕੀ ਘਟਨਾ ਹੋਈ ਸਾਰੀ?
ਸਰ, ਰਕੇਸ਼ ਕੁਮਾਰ ਮੇਰਾ ਨਾਮ ਜੀ। ਮੈਂ ਸਰ ਸ਼ੋਪ 'ਤੇ ਹੀ, ਸ਼ੋਪ ਤੋਂ ਛੋਟੇ ਬ੍ਰਦਰ ਦਾ ਫੋਨ ਆਇਆ, ਮੈਂ ਘਰ ਗਿਆ ਸੀ ਛੋਟੇ ਬ੍ਰਦਰ ਨੂੰ ਲੈਣ ਵਾਸਤੇ। ਫਾਦਰ ਸਾਹਿਬ ਦੁਕਾਨ 'ਤੇ ਇਕੱਲੇ ਸੀ। ਫਾਦਰ ਸਾਹਿਬ ਨੂੰ ਦੁਕਾਨ 'ਤੇ ਇਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਆ ਮੰਡੀੋਂ ਆਣ ਕੇ ਗੁਪਤਾ ਜੀ ਆਣ ਕੇ ਆ ਕੇ ਫਾਦਰ ਸਾਹਿਬ ਨੂੰ ਪੈ ਗਏ। ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਉਹਨਾਂ ਨੇ ਚੰਗੀ ਤਰ੍ਹਾਂ ਉਹਨਾਂ ਨੇ ਫਾਦਰ ਸਾਹਿਬ ਨੂੰ ਉਹਨਾਂ ਨੇ। ਜਦੋਂ ਅਸੀਂ ਘਰੋਂ ਆਏ ਆ, ਇਹਨਾਂ ਨੇ ਨਾ ਕਿ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਕੁੱਟਿਆ, ਮੇਰਾ ਸਿਰ ਸੁਰ ਪਾੜਤਾ, ਮੇਰਾ ਹੱਥ ਵੀ ਲਾਤੀ, ਮੇਰੇ ਲੱਤ ਹੀ ਸੱਟ ਲਾਤੀ ਮੇਰੇ ਇਹਨਾਂ ਨੇ ਮੇਰੇ।
ਉਹਨਾਂ ਦਾ ਕਹਿਣਾ ਵੀ ਪੇਮੈਂਟ ਇਹਨਾਂ ਕੋਲ ਲੈਣੀ ਆ, ਦੇਣੀ ਰਹੇ।
ਸਰ, ਪੇਮੈਂਟ ਦਾ ਪੇਮੈਂਟ ਦਾ ਚੱਕਰ ਹੈਗਾ ਸੀ ਇਹ ਸਰ, ਅਸੀਂ ਰੋਜ਼ ਦੇ ਇਹਨਾਂ ਨੂੰ ਪੈਸੇ ਇਹਨਾਂ ਨੂੰ ਦੇ ਦੇਣ ਦੇ ਸੀ ਪੈਸੇ ਇਹਨਾਂ ਨੂੰ। ਤੇ ਸਰ, ਜਦੋਂ ਇਹਨਾਂ ਦਾ ਬ- ਬੰਦਾ ਇਹਨਾਂ ਦਾ ਸਵੇਰੇ ਆਇਆ ਆ, ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮਿੰਟ ਮੰਡੀ ਹੋ ਕੇ ਆਓ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦਿੰਦਾ। ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਮੰਡੀ ਹੋ ਕੇ ਆਉਣਾ। ਇਹ ਸਰ ਮੰਡੀ ਗਿਆ ਵਾ, ਉਹਨੇ ਚਿਰ ਮੈਨੂੰ ਛੋਟੇ ਬ੍ਰਦਰ ਦਾ ਫੋਨ ਆ ਗਿਆ। ਮੈਂ ਛੋਟੇ ਬ੍ਰਦਰ ਨੂੰ ਘਰੋਂ ਲੈਣ ਗਿਆ ਹਜੇ, ਮੈਂ ਛੋਟੇ ਬ੍ਰਦਰ ਨੂੰ ਘਰੋਂ ਲੈਣ ਗਿਆ ਹੀ ਆ ਤੇ ਬਸ ਇਹਨਾਂ ਨੇ ਬਾਅਦ ਚੋਂ ਆਣ ਕੇ ਮੇਰੇ ਫਾਦਰ ਸਾਹਿਬ ਨੂੰ ਨਾ ਹੀ ਕੁੱਟਿਆ ਇਹਨਾਂ ਨੇ ਮੈਨੂੰ। ਪੇਮੈਂਟ ਕੋਈ ਹੈਗੀ ਹੈ ਕੋਈ ਇਹਨਾਂ ਦੀ ਚਾਲੀ ਕੁ ਹਜ਼ਾਰ ਰੁਪਇਆ ਹੈਗਾ ਇਹਨਾਂ ਦਾ।
ਇਹ ਕਹਿੰਦੇ ਲੱਖ ਰੁਪਈਆ ਵਾ, ਦੇਣੇ ਦੇ ਬਹਾਨੇ ਮਾਰਦੇ ਆ।
ਬਾਕੀ ਸਰ ਚੱਲ ਗਏ ਸਾਰੇ ਪੈਸੇ, ਕਾਪੀ ਦੇ ਸਾਰਾ ਹਿਸਾਬ ਲਿਖੇ ਦਾ ਵਾ, ਬਾਕੀ ਪੈਸੇ ਸਾਰੇ ਚੱਲ ਗਏ ਦੇ ਨੇ। ਤੇ ਜੋ ਵੀ ਹਿਸਾਬ ਦਾ ਹੈਗਾ ਇਹਨਾਂ ਦਾ ਨਾਲ ਕਾਪੀ ਤੇ ਸਾਰਾ ਹਿਸਾਬ ਦਾ ਲਿਖੇ ਦਾ ਵਾ। ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਇਕੱਲੇ ਨੂੰ ਵੇਖ ਕੁੱਟਿਆ ਇਹਨਾਂ ਨੇ ਮੈਨੂੰ। ਤੇ ਜਦੋਂ ਅਸੀਂ ਆਏ ਆ ਦੁਕਾਨ ਤੇ, ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਕੁੱਟਿਆ, ਮੇਰਾ ਸਿਰ ਸੁਰ ਸਾਰਾ ਪਾੜਤਾ ਇਹਨਾਂ ਨੇ ਸਾਡਾ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਮੇਰੇ ਸਰ ਨਾਲ ਅੱਗੇ ਸਿਰ ਤੇ ਟਾਂਕੇ ਲੱਗੇ ਆ, ਪੰਦਰਾਂ ਵੀਹ ਟਾਂਕੇ ਲੱਗੇ, ਹੱਥ ਤੇ ਲੱਗੀ ਆ, ਮੇਰੇ ਲੱਤ ਤੇ ਵੀ ਲੱਗੀ ਸੱਟ ਮੇਰੇ।
ਕਿੰਨੇ ਬੰਦੇ ਜ਼ਖਮੀ ਤੁਹਾਡੇ?
ਬੰਦੇ ਸਾਡੇ ਨਾਲ ਕੀ ਆ, ਤਿੰਨ ਤਿੰਨ ਬੰਦੇ ਜ਼ਖਮੀ ਹੋਏ ਸਾਡੇ।
ਚਾਰ ਜਣੇ, ਤਿੰਨ ਜਣੇ। ਕੀ ਘਟਨਾ ਹੋਈ ਆ?
ਸਭ ਫਰੂਟ ਦੀ ਦੁਕਾਨ ਜੀ, ਫਰੂਟ ਵਾਲੀ ਦੁਕਾਨ ਕਰਦਾ ਜੀ। ਉੱਥੇ ਮੈਂ ਬੈਠਾ ਇਕੱਲਾ ਹੀ ਸੀਗਾ ਮੈਂ, ਤੇ ਇਹ ਆਏ ਨੇ ਦੋਨੇ ਜਣੇ, ਮੇਰੇ ਕੋਲ ਪੈਸੇ ਮੰਗਦੇ ਪਏ ਸੀ। ਮੈਂ ਕਿਹਾ ਕਾਕਾ ਹੁੰਦਾ ਤੁਹਾਨੂੰ ਪੈਸੇ ਦੇ ਦਿੰਦਾ, ਅੱਗੇ ਵੀ ਤੁਹਾਨੂੰ ਦੇ ਦਿੰਦੇ ਆ। ਤੇ ਬਾਅਦ ਚ ਮੈਂ ਕਿਹਾ ਨਹੀਂ ਤੁਸੀਂ ਜਾਓ, ਤੁਸੀਂ ਗੂਗਲ ਪੇ ਕਰਾ ਦਿਆਂਗੇ। ਨਹੀਂ, ਇਹ ਗਾਲਾਂ ਕੱਢਣ ਲੱਗ ਪਿਆ ਗੁਪਤਾ ਮੈਨੂੰ, ਗਾਲਾਂ ਕੱਢਣ ਹਾਰ ਕੇ ਮੈਂ ਕਾਕੇ ਨੂੰ ਕਿਹਾ ਐਸਾ ਮੈਨੂੰ ਗਾਲਾਂ ਕੱਢਣ ਦਿਆ, ਮੈਂ ਦੱਸੋ ਕੀ ਕਰਾਂ ਗੱਲਾਂ। ਇਹਨੇ ਹਾਰ ਕੇ ਕੁਛ ਨਹੀਂ ਕੀਤਾ, ਮੈਂ ਕਰੇਟ ਪਿਆ ਕੇ ਠਾਹ ਮਾਰਿਆ, ਰੱਖ ਕੇ ਉਹਨੂੰ ਪਾੜ ਛੜਿਆ ਨਾਲ ਹੀ। ਉਧਰ ਮੁੰਡਾ ਆਇਆ, ਮੁੰਡੇ ਨੇ ਆ ਕੇ ਫੜਿਆ ਤੇਰਾ ਆਪੂ ਚ ਫਿਰ ਲੜਨ ਪਏ ਨੇ ਵੀ ਅਸੀਂ ਤਾਂ ਅੱਗੇ ਪਾ, ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ, ਮੈਂ ਤਾਂ ਵਰਤ ਥੱਲੇ ਬਹਿ ਗਿਆ ਬਸ।
ਕਿੰਨੀ ਪੇਮੈਂਟ ਵਾ?
ਹਾਂਜੀ,
ਪੇਮੈਂਟ ਕਿੰਨੀ ਆ?
ਪੇਮੈਂਟ ਕੋਲ ਲੱਖ ਲਈ ਸੀ, ਦੇ ਤੇ ਥੋੜੇ ਰਹਿ ਗਏ, ਤੇ ਕਾਪੀ ਕੋਲ ਹੈਗੀ ਹੈ, ਕਾਪੀ ਦਾ ਸਾਰਾ ਹਿਸਾਬ ਤਾਂ ਮਿਲ ਜਾਂਦਾ ਵਾ। ਜੋ ਕਾਪੀ ਦੇ ਡਿਟੇਲ ਲਿਖੀ ਉਹ ਸਭ ਕੁਝ ਲਿਖਿਆ ਪਿਆ ਅਸੀਂ ਵੀ, ਤੇ ਉਹ 'ਚ ਸਾਰਾ ਨਿਕਲ ਗਿਆ ਵਾ। ਹਰ ਮਹੀਨੇ ਹਰ ਮਹੀਨੇ ਇਹਨਾਂ ਨੇ ਪੈਸੇ ਵਿੱਚ ਪਾਈ ਜਾਂਦੇ ਵਿਆਜ ਤੋਂ, ਉਹ ਕਿੱਥੇ ਦੇ ਦਿੰਦੇ ਆ? ਮੈਂ ਗਰੀਬ ਬੰਦਾ ਸਾਰਾ ਮੈਂ, ਜਿੰਨੇ ਪੇਮੈਂਟ ਹੈਗੀ ਆ ਉਹ ਵੱਖਰੀ, ਉਹ ਤਾਂ ਅਸੀਂ ਦੇ ਦਾਂਗੇ, ਇਹ ਥੋੜ੍ਹੇ ਕਿ ਨਹੀਂ ਦੇਣੀ ਅਸੀਂ। ਇਹਨੂੰ ਬਾਰ-ਬਾਰ ਕਿਹਾ, ਮੈਂ ਕਿਹਾ ਕਾਕਾ ਜਾ ਤੂੰ, ਤੈਨੂੰ ਭੇਜ ਦੇ ਦਾਂਗੇ ਪੈਸੇ। ਇਹਨੇ ਨਹੀਂ ਕੁਛ ਵੀ ਦੇਖਿਆ ਸੁਣਿਆ, ਆ ਕੇ ਕਰੇਟ ਮਾਰਿਆ ਮੇਰੇ ਸਿਰ 'ਚ ਰੱਖ ਕੇ। ਮੈਂ ਕਿਹਾ ਜਾ ਨਾ ਕਰ, ਨਹੀਂ ਮੰਨਿਆ। ਮੈਂ ਆ ਕੇ ਕਾਕੇ ਨੂੰ ਫੋਨ ਕੀਤਾ, ਜਿਹਨੇ ਦੇ ਕਾਕਾ ਉਹਨੇ ਤੇ ਮੇਰਾ ਕੰਮ ਕਰ ਛੱਡਿਆ।
ਉਹ ਕਹਿੰਦੇ ਬਾਬਾ ਕ- ਕਿੰਨੇ ਸਾਲ ਹੋ ਗਏ ਬਾਬੇ ਮੰਗੇ ਜਾ ਰਹੇ, ਅੱਗੇ ਬਹਾਨੇ ਮਾਰਦੇ ਆ।
ਹਾਂਜੀ,
ਉਹ ਕਹਿੰਦੇ ਪੇਮੈਂਟ ਮੰਗਣੇ ਜਦੋਂ ਬਹਾਨੇ ਮਾਰਦੇ ਆ।
ਸਰ ਨਹੀਂ, ਮੇਰੀ ਕਾਪੀ ਦੇਖੋ ਜਾ ਕੇ, ਜਿੱਤ ਕੇ ਪੈਸੇ ਜਾਂਦੇ ਨੇ, ਇਹ ਥੋੜ੍ਹੇ ਕਿ ਨਹੀਂ ਬਹਾਨੇ ਮਾਰਦੇ। ਮੈਂ ਜੇ ਇੱਕ ਦਿਨ ਨਾ ਜਾਏ ਦੂਜੇ ਦਿਨ ਪੈਸੇ ਦੇ ਹੀ ਦੇਣੇ।
ਤੁਹਾਡੇ ਕਿੰਨੇ ਬੰਦੇ ਜ਼ਖਮੀ ਹੋਏ ਆ?
ਹਾਂਜੀ, ਇਹ ਮੈਂ ਵਾਂ, ਮੇਰਾ ਕਾਕਾ ਵਾ, ਮੇਰਾ ਛੋਟਾ ਭਰਾ ਵਾ, ਤਿੰਨ ਜਣੇ ਜ਼ਖਮੀ ਕੀਤੇ ਉਹਨੇ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਜਿਹੜਾ ਝਗੜਾ ਹੋਇਆ ਤੇ ਕਿਹਦੇ ਸੱਟਾਂ ਜ਼ਿਆਦਾ ਲੱਗੀਆਂ ਤੇ ਕੀ ਮਾਮਲਾ ਕੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਡੇਢ ਕੁ ਘੰਟਾ ਪਹਿਲੇ ਸਾਡੇ ਕੋਲ ਮੈਡੀਕੋ ਲੀਗਲ ਕੇਸ ਸਾਡੀ ਐਮਰਜੈਂਸੀ 'ਚ ਆਏ ਹੋਏ ਆ। ਤਕਰੀਬਨ ਦੋਨੋਂ ਮਿਲਾ ਕੇ ਚਾਰ ਪੇਸ਼ੈਂਟ ਹੈ ਸਾਡੇ ਕੋਲ। ਇੱਕ ਇੱਕ ਪਾਸੇ ਸ਼ਾਇਦ ਤਿੰਨ ਹੈ ਤੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ। ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ। ਚਾਰਾਂ ਨੂੰ ਫਸਟ ਏਡ ਦਿੱਤੀ ਗਈ ਹੈ। ਫਸਟ ਏਡ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ। ਫਰਦਰ ਜੋ ਬਾਅਦ ਵਿੱਚ ਸਾਨੂੰ ਰਿਪੋ ਓਪੀਨੀਅਨ ਆਏਗਾ, ਅਸੀਂ ਉਹਦੇ ਬਿਹਾਫ ਤੇ ਰਿਪੋਰਟ ਸੈਂਡ ਕਰ ਦਾਂਗੇ।
ਕੋਈ ਬੀਜੇਪੀ ਆਗੂ ਵੀ ਹੈਗਾ ਇੱਥੇ?
ਐਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਸਟ ਏਡ ਹੀ ਪੇਸ਼ੈਂਟ ਨੂੰ ਦਿੱਤੀ ਹੋਈ ਹੈ ਤੇ ਕੁਛ ਮੈਂ ਖਾਸ ਕਿਹਾ ਨਹੀਂ ਉਸ ਚੀਜ਼ 'ਚ।